ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੱਚੀਆਂ ਤਿੰਨ ਵਹਿੜਾਂ ਦਿਖਾਉਣੀਆਂ ਫਾਰਮ ਵਾਲੀਆਂ, ਦੋ ਤਾਂ ਖੜੀਆਂ ਕੁਝ ਟਾਈਮ ਬਾਕੀ ਤੇ ਇੱਕ ਖੜੀ ਆ ਤੀਜੀ ਹੋ ਸੇ ਵਿਦ ਰਿਕਾਰਡ। ਤੁਹਾਨੂੰ ਸਾਰੀਆਂ ਵਹਿੜਾਂ ਦੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਵਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਖਿੱਲਰੀਆਂ, ਜ਼ਿਲ੍ਹਾ ਸੰਗਰੂਰ, ਇਹ ਮਸਤੁਆਣਾ ਸਾਹਿਬ ਤੋਂ ਪੰਜ ਕਿਲੋਮੀਟਰ ਆ।
ਜੀ, ਜ਼ਿਲ੍ਹਾ ਸੰਗਰੂਰ ਪੈ ਗਿਆ।
ਹਾਂਜੀ।
ਤੇ ਬਾਈ ਜੀ, ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਛਿਆਸੀ ਪਝੱਤਰ ਛੇ ਸੌ ਪੰਜਾਹ।
ਅਠਾਨਵੇਂ ਸੱਤ ਸੌ ਛਿਆਸੀ ਪਝੱਤਰ ਛੇ ਸੌ ਪੰਜਾਹ। ਅੱਜ ਆਪਾਂ ਆਪਣੇ ਫਾਰਮ ਦੇ ਹੋਮ ਬਰੀਡ ਦੇ ਤਿੰਨ ਜਾਨਵਰ ਸੇਲ ਕਰਨੇ ਆ।
ਹਾਂਜੀ ਵੀਰੇ।
ਜਿਹੜੀ ਆਪਾਂ ਪਹਿਲਾ ਨੰਬਰ ਤੇ ਆ ਵਹਿੜ ਦੇਖ ਰਹੇ ਆ, ਲਗਭਗ ਤਿਆਰੀ ਕੁਝ ਕੁ ਟਾਈਮ ਬਾਕੀ ਹੈ ਇਹਦਾ, ਹਨਾ?
ਹਫਤਾ ਕਰਿਆ ਨਾ ਵੀਰੇ ਦਾ।
ਅੱਛਾ, ਇੱਕ ਹਫਤਾ ਬਾਕੀ ਆ। ਤੇ ਸੂਆ ਕਿਹੜਾ ਸੂਰੀ ਆ?
ਤੀਜਾ ਸੂਆ ਸੂੰਦੀ ਵੀਰੇ।
ਅੱਛਾ, ਜੈਨੂਅਨ ਤੀਜਾ ਸੂਆ ਸੂਰੀ ਆ। ਤੇ ਕਿਹੜੇ ਸੀਮਨ ਦੀ ਆਪ ਆ ਇਹ?
ਇਹ ਗਲੈਕਸੀ ਦੀ ਹੈ ਵੀਰੇ ਆਪ।
ਅੱਛਾ, ਆਪ ਆ ਗਈ ਗੈਲੈਕਸੀ ਦੀ ਤੇ ਸੂਣ ਦੇ ਵਿੱਚ ਇੱਕ ਹਫਤਾ ਬਾਕੀ, ਸੂਆ ਸੂਰੀ ਆ ਤੀਜਾ। ਤੇ
ਇਹਦੇ ਐਸ ਟੀ ਦੇ ਬੁੱਕਰ ਦਾ ਲੱਗਿਆ ਹੋਇਆ, ਸੈਕਸ਼ਨ ਸੀਮਨ ਲੱਗਿਆ ਹੋਇਆ, ਬਾਈ ਸੌ ਰੁਪਏ ਦਾ ਉਹਦਾ ਰੇਟ ਆ।
ਅੱਛਾ, ਬਾਈ ਸੌ ਰੁਪਏ ਦਾ ਸਟਾਕ ਆ।
ਐਸ ਟੀ ਜਿਹੜਾ ਸੈਕਸ਼ਨ ਸੀਮਨ ਬਣਾਉਂਦੀ ਹੈ ਸੀਮਨ ਐਸ ਟੀ।
ਅੱਛਾ, ਸੈਕਸਡ ਸੀਮਨ ਉਹ ਤੋਂ ਗੱਭਣ ਇਹ, ਠੀਕ ਆ। ਪੀਕ ਲੈਵਲ ਇਹਦਾ ਕੀ ਰਿਹਾ ਦੂਜੇ ਸੂਏ?
ਇਹਦਾ ਚਾਲੀ ਲੀਟਰ ਤੇ ਉਹ ਵੀਰੇ।
ਅੱਛਾ, ਦੂਜੇ ਸੂਏ ਇਹ ਚੱਲੀ ਆ ਚਾਲੀ ਲੀਟਰ ਤੇ, ਤੇ ਅੱਜ ਸੂਣ ਦੇ ਵਿੱਚ ਹਫਤਾ ਬਾਕੀ ਆ ਤੇ ਸੈਕਸਡ ਸੀਮਨ ਤੋਂ ਗੱਭਣ।
ਹਾਂ ਜੀ ਹਾਂ। ਹਾਂ ਜੀ।
ਤੇ ਜਿਹੜਾ ਆਪਾਂ ਚਾਲੀ ਲੀਟਰ ਦੁੱਧ ਚੋਇਆ, ਉਦੋਂ ਰੁੱਤ ਕਿਹੜੀ ਸੀ ਦਾ ਆਪਾਂ ਚੋਇਆ?
ਆਹੀ ਸੀਜ਼ਨ ਤੀ ਵੀਰੇ ਸਟਾਰਟਿੰਗ।
ਅੱਛਾ, ਇਹੀ ਸੀਜ਼ਨ 'ਚ। ਹੁਣ ਕਹਿਣ ਦਾ ਭਾਵ ਐਤਕੀ ਆਪਾਂ ਨੂੰ ਗੈਸ ਕੀ ਆ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਚਾਲੀ ਤੋਂ ਪਲੱਸ ਹੀ ਚੱਲੂ ਵੀਰੇ, ਦੂਜੇ ਚਾਲੀ ਤੇ ਐਤਕੀ ਚਾਲੀ ਤੋਂ ਵਧੂਗੀ।
ਅੱਛਾ, ਕਹਿਣ ਦਾ ਭਾਵ ਵੀ ਚੰਗਾ ਸਾਂਭਣ ਵਾਲਾ ਕੇਅਰ ਵਾਲਾ ਹੋਇਆ ਵੀਰ, ਇਹ ਤੋਂ ਪੰਤਾਲੀ ਬਿਆਲੀ ਲੀਟਰ ਦੁੱਧ ਚੋ ਸਕਦਾ
ਹਾਂ ਜੀ ਹਾਂ। ਬੋਡੀ ਸਟੋਰ ਵਧੀਆ ਵੀਰੇ, ਕੋਈ ਲੱਤਾਂ ਦੀ ਨਹੀਂ ਮਾੜੀ ਹੈਗੀ, ਮੁੰਦਰੇ ਸਰੀਰ ਦੀ ਐ ਕਮਜ਼ੋਰੀ ਆਣੀ ਵੀਰੇ, ਦਸ ਕੋਈ ਦੇਣ ਵਾਲੀ ਗਾਂ।
ਜੀ। ਅੱਛਾ, ਤੇ ਬਾਕੀ ਕਹਿੰਦਾ ਬਾਬਾ ਲੇਵਾ ਬੋਡੀ weight ਨਹੀਂ ਤੋੜਦੀ ਜਮੀ, ਹਨਾ?
ਹਾਂ, ਨਾ ਨਾ ਜਮੀ ਨਹੀਂ ਵੀਰੇ, ਇਹਦਾ ਲੈ ਮੈਂ ਥੋੜਾ ਜਿਹਾ ਸੂਪੀ ਤੋਂ ਉੱਪਰ ਹੋ ਜਾਣਾ, ਹੋਰ ਵੀ ਉੱਪਰ ਹੋ ਜਾਊਗਾ।
ਤੇ ਜੀ, ਤੇ ਰੇਟ ਇਹਦਾ ਕੀ ਰਹਿਣਾ ਅੱਜ ਦਾ?
ਇਹਦਾ ਇੱਕ ਪਚਾਸੀ ਆ ਵੀਰੇ
ਅੱਛਾ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਕੀਮਤ ਆ। ਜਿਹੜੇ ਸੀਮਨ ਦੀ ਹੈਗੀ ਆ ਉਹ ਸਾਰਾ ਬਾਇਓਡਾਟਾ ਰਿਕਾਰਡ ਆਪਣੇ ਕੋਲੇ। ਤੇ ਹੁਣ ਤੱਕ ਜਿਹੜੀ ਗੱਲ ਆਪਾਂ ਕਹਿੰਦੇ ਵੀ ਟੈਸਟ ਦੀ ਗਾਰੰਟੀ ਹੋਊਗੀ ਜਮਾ?
ਪੂਰੀ ਵੀਰੇ। ਜਿਹੜਾ ਸੀਮਨ ਲੱਗਿਆ ਉਹਦੀ ਵੀਰੇ, ਇਹਦੀ ਆਪ ਉਹ ਵੀ ਫੁੱਲ ਜਿਵੇਂ ਬਾਰਾਂ ਵੀਰੇ, ਲਿਖਤ ਚ ਕਰਾ ਲਈ ਜਾਂਦੀ ਕੋਈ।
ਅੱਛਾ, ਉਹਦੇ ਫੁੱਲ ਜ਼ਿੰਮੇਵਾਰ ਆਪਾਂ ਜੀ। ਸੋ ਭਾਈ ਤੁਸੀਂ ਟੈਸਟ ਕਰਾ ਲਿਓ ਤੇ ਬਾਕੀ ਥੋੜੇ ਮੌਕੇ ਜ਼ਰੂਰ ਹੈਗਾ ਥਣਾਂ ਤੇ, ਹਨਾ?
ਹੱਥਾਂ ਦੇ ਮੌਕੇ ਨੇ ਵੀਰੇ, ਉਹਦਾ ਟ੍ਰੀਟਮੈਂਟ ਹੋਇਆ ਨਹੀਂ, ਹੱਥੋਂ ਲੇਟ ਹੋ ਗਏ, ਇਹਦਾ ਇਲਾਜ ਹੋ ਜਾਂਦਾ।
ਸੋ ਥਣਾਂ ਤੇ ਮੌਕੇ ਹੈਗੇ ਉਹ ਬੱਚੀ ਜੀ। ਤੇ ਅੱਗੇ ਦੂਜੇ ਨੰਬਰ ਤੇ ਇੱਕ ਆਪੇ ਕੱਚੀ ਦੇਖ ਰਹੇ ਆ।
ਇਹਦੇ ਹੁੰਦੇ ਨੇ ਵੀਰੇ ਤਿੰਨ ਤਿੰਨ ਤਰੀਕ ਗਿਆਰ੍ਹਵੇਂ ਮਹੀਨੇ ਦੇ ਦਿਨ ਪੂਰੇ।
ਅੱਛਾ, ਇਹਦੇ ਗਿਆਰ੍ਹਵੇਂ ਮਹੀਨੇ ਤਿੰਨ ਤਰੀਕ ਨੂੰ, ਅੱਜ ਲਗਭਗ ਇਹਦੇ ਤੇਈ ਚੌਵੀ ਦਿਨ ਪਏ ਹੈਗੇ, ਹਨਾ?
ਹਾਂ ਵੀਰੇ। ਹਾਂ ਵੀਰੇ, ਇਹਦੇ ਸੈਕਸ਼ਨ ਰਮਾਂਡਾ ਲੱਗਿਆ ਏ ਬੀ ਐਸ ਦਾ।
ਅੱਛਾ, ਏ ਬੀ ਐਲ ਸਿਕਸ ਅਰਮਾਡਾ ਇਹਦੇ ਲੱਗਿਆ ਹੋਇਆ। ਤੇ ਸੂਆ ਕਿਹੜਾ ਸੂਰੀ ਆ?
ਇਹ ਵੀ ਤੀਜਾ ਸੂੰਦੀ ਆ ਵੀਰੇ।
ਇਹ ਵੀ ਤੀਜਾ।
ਇਹ ਵੀ ਚਾਲੀ ਪਲੱਸ ਵਾਲੀ ਗਾਂ ਆਪਣੀ।
ਅੱਛਾ, ਦੂਜੇ ਸੂਏ ਦਾ ਪੀਕ ਕੀ ਰਿਹਾ?
ਚਾਲੀ।
ਅੱਛਾ, ਚਾਲੀ ਕਿਲੋ ਦੁੱਧ ਤੇ ਆਪਣੇ ਕੋਲ ਚੱਲੀ ਆ ਇਹ। ਤੇ ਬਾਕੀ ਥਣ ਵਗੈਰਾ ਬਿਲਕੁਲ ਸਾਫ਼ ਆ ਜਾਮਾ ਇਹਦੇ, ਹਨਾ?
ਹਾਂ ਹਾਂ ਵੀਰੇ, ਬਿਲਕੁਲ ਸਾਫ ਹੈ। ਇਹਦਾ ਅਹ, ਕੱਦ ਕੁੱਦ ਹਾਈਟ ਹੂਟ ਪੂਰੀ।
ਸੋ ਵੀਰੇ, ਇਹ ਸੀਗੀ ਦੂਜੇ ਨੰਬਰ ਵਾਲੀ ਵਹਿੜ, ਸੂਣ ਦੇ ਵਿੱਚ ਅੱਜ ਇਹਦੇ ਬਾਈ ਚੌਵੀ ਦਿਨ ਪੈਂਡਿੰਗ ਪਿਆ, ਹਨਾ? ਮਹੀਨੇ ਤੋਂ ਅੰਦਰ ਅੰਦਰ ਟਾਈਮ ਇਹਦਾ ਬਾਕੀ ਆ। ਤੇ ਇਹਦਾ ਬਾਈ ਜੀ ਰੇਟ ਕੀ ਆ ਗਿਆ?
ਇਹਦਾ ਵੀ ਇੱਕ ਅੱਸੀ ਰੇਟ ਵੀਰੇ।
ਅੱਛਾ, ਇਹਦਾ ਰੇਟ ਵੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਤੇ ਸੀਮਨ ਜਿਹੜਾ ਲੱਗਿਆ ਵਾ ਸਾਰਾ ਬਾਇਓਡਾਟਾ ਵੀਰ ਨੇ ਦੱਸਤਾ।
ਹਾਂ,
ਤੇ ਬਾਕੀ ਗੱਲ ਫਾਰਮ ਦੇ ਵਿੱਚ ਆਪਾਂ ਵੈਕਸੀਨ ਵਗੈਰਾ ਪੂਰਾ ਧਿਆਨ ਰੱਖਦੇ ਰਹਿੰਦੇ ਹੋਵਾਂਗੇ।
ਵੈਕਸੀਨ ਲੱਗੀ ਹੋਈ ਸਾਰੀ ਵੀਰੇ, ਲੰਪੀ ਦੀ ਵੀ ਲੱਗੀ ਆ, ਮੂੰਹ ਖੁਰ ਦੀ ਸਾਰੀ ਲੱਗੀ ਹੋਈ ਆ।
ਅੱਛਾ, ਵੈਕਸੀਨ ਵਗੈਰਾ ਸਾਰੀ ਇਹਦੀ ਹੋਈ ਵੀ ਆ
ਹਾਂ, ਇਹਦੀ ਡੀਵਰਮਿੰਗ ਹੋਈ ਆ, ਹਫ਼ਤਾ ਹੋਇਆ ਸਾਰੀ ਗਾਵਾਂ ਦੀ।
ਜੀ। ਮੰਨ ਲਾ ਇਕੱਠੀ ਟਾਈਮ ਨੋਟ ਕਰਕੇ ਸਾਰੀ ਕਰਦੇ ਆਪਾਂ ਵੀ ਕਹਿੰਦੇ ਆਪਾਂ ਰਿਕਾਰਡ ਜਿਹੜਾ ਮੰਨ ਕੇ ਚੱਲ ਵੀ ਹੈਗਾ ਬਿਲਕੁਲ ਸ਼ੋਰ ਆ ਜਮਾ।
ਹਾਂ, ਡੀਵਰਮਿੰਗ ਸਾਰੀ ਪੂਰੀ ਡਿਟੇਲ ਦੇ। ਹਾਂ ਹਾਂ ਵੀਰੇ,
ਤੇ ਦੋਨਾਂ ਰੇਟ ਆ ਗਿਆ ਇੱਕ ਲੱਖ ਅੱਸੀ ਅੱਸੀ ਹਜ਼ਾਰ ਰੁਪਈਆ। ਕਹਿੰਦਾ ਆਪਾਂ ਦੋਨੇ ਵਹਿੜਾਂ ਕੋਈ ਖਰੀਦਦਾ, ਅੱਸੀ ਤੋਂ ਲੈ ਕੇ ਪਚਾਸੀ ਕਿਲੋ ਦੀ ਮਿਲਕ ਕਪੈਸਿਟੀ ਇਹਨਾਂ ਦੀ ਹੈਗੀ ਆ ਤੇ ਰੇਟ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹੈਗੀ ਆ ਵੀਰੇ, ਹੋ ਜੂ ਮਾਨਤਾਨ ਵੀਰੇ।
ਤੇ ਅੱਗੇ ਵੀਰੇ ਤੀਜੇ ਨੰਬਰ ਜਿਹੜੀ ਇਹ ਵੱਛੀ ਦੇਖ ਰਹੇ ਆ, ਇਹ ਕਿਹੜਾ ਸੂਆ ਜੀ ਵਹਿੜ?
ਇਹ ਦੂਜੇ ਸੂਏ ਸੂਣਾ ਵੀਰੇ ਨੇ।
ਅੱਛਾ, ਦੂਜੇ ਸੂਏ ਇਹਨੇ ਸੂਣਾਗਾ ਤੇ ਇਹਦਾ ਕੀ ਰਿਕਾਰਡ ਆ ਵੀਰੇ?
ਇਹਨੇ ਵੀਰੇ ਬਾਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਇਹਦੇ।
ਅੱਛਾ, ਬਾਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਇਹ ਗਾਂ ਹਲੇ ਦੰਦਾਂ,
ਅੱਛਾ, ਰਿਕਾਰਡ ਸਾਰਾ ਆਪਣੇ ਕੋਲੇ ਮੋਬਾਈਲ ਤੇ ਨੋਟ ਆ ਜਾਵਾਂ ਹਨਾ
ਹਾਂ ਇਹ ਦੰਦਾਂ 'ਚ ਹੀ ਹਲੇ ਗਾਂ ਇਹ।
ਜੀ।
ਇਹ ਚਾਲੀ ਚਾਰ ਸੌ ਬੱਤੀ ਦਾ ਲੱਗਿਆ ਹੋਇਆ ਸੀਮਨ, ਇਹ ਆਪ ਏ ਬੀ ਐਸ ਬਰੂਟ ਦੀ ਆ।
ਜੀ। ਅੱਛਾ, ਏ ਬੀ ਐਸ ਦੇ ਬਰੂਟ ਦੀ ਆਪ ਆ ਗਈ। ਅੱਗੇ ਚਾਲੀ ਚਾਰ ਬੱਤੀ ਇਹਦੇ ਲੱਗਿਆ ਹੋਇਆ।
ਹਾਂ ਵੀਰੇ,
ਟਾਈਮ ਕਿੰਨਾ ਨੈਟ ਸਹੀ ਬਾਕੀ ਆ?
ਇਹਦੇ ਛੱਬੀ ਤਰੀਕ ਨੂੰ ਦਿਨ ਹੁੰਦੇ ਨੇ ਬਾਰ੍ਹਵੇਂ ਮਹੀਨੇ ਦੇ,
ਅੱਛਾ, ਬਾਰ੍ਹਵੇਂ ਮਹੀਨੇ ਲਗਭਗ ਮੰਨ ਕੇ ਚੱਲੇ ਵੀ ਡੇਢ ਮਹੀਨੇ ਤੋਂ ਉੱਪਰ ਬਾਕੀ ਪਿਆ।
ਡੇਢ ਮਹੀਨੇ ਦੇ ਉੱਪਰ। ਇਹਦਾ ਚੱਲ ਵੀਡੀਓ ਪਾਉਣੇ ਆਪਾਂ ਇਕੱਠੀ, ਚੱਲ ਵੀ।
ਤੇ ਜੀ ਇਹਦਾ ਪੀਕ ਕੀ ਰਿਹਾ ਵੀਰੇ ਪਹਿਲੇ ਸੂਏ?
ਇਹਦੇ ਪੰਤਾਲੀ ਲੀਟਰ ਵਾਂਗੂ ਐਤਕੀ ਦੇਣ ਦੇਣ ਦੇ ਚਾਂਸ ਇਹਦਾ, ਪੈਂਤੀ ਦਿੱਤਾ ਪਹਿਲੇ ਸੂਏ ਨੇ।
ਅੱਛਾ, ਪਲੂਨ ਨੇ ਪਾਤਾ ਪੈਂਤੀ ਕਿਲੋ ਤੇ ਬਾਕੀ ਕਹਿੰਦਾ ਪਰ ਰੁੱਤ ਬਾਹਲੀ ਚੰਗੀ ਜਾ ਗਈ ਜਮਾ ਹਨਾ, ਤੇ ਬਾਕੀ ਸੂੰਦੀ ਵਧੀਆ ਰੁੱਤ ਟਾਈਮ ਨਾਲ ਆ ਗਿਆ ਜਮਾ।
ਸੂੰਦੀ ਵੀਰੇ ਬੋਡੀ ਸਕੋਰ ਲੱਤਾਂ ਲੱਤਾਂ ਦੀ ਐ ਹੁਣ ਬੈਠਣ ਲਈ ਗਾਣੀ ਕਿਤੋਂ ਦੰਦਾਂ 'ਚ ਬੈਠੀ ਆ।
ਇਹਦਾ ਰੇਟ ਕੀ ਅੱਜ ਦਾ?
ਇਹਦਾ ਦੋ ਲੱਖ ਵੀਰੇ।
ਇਹਦਾ ਦੋ ਲੱਖ ਰੁਪਏ ਰੇਟ ਆ ਤੇ ਇਹਦਾ ਪੀਕ ਬਿਆਲੀ ਪੰਤਾਲੀ ਕਿਲੋ ਦੂਜੇ ਸੂਏ ਦਾ ਮੰਨ ਕੇ ਚੱਲੇ ਬੰਦਾ।
ਹਾਂ ਹਾਂ ਜੀ, ਆਰਾਮ ਨਾਲ
ਠੀਕ ਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ ਤੇ ਰਿਕਾਰਡ ਵੈਕਸੀਨ ਵਗੈਰਾ ਸਭ ਕੁਝ ਓਕੇ ਓਕੇ ਆ।
ਹੋ ਜੂ ਵੀਰੇ, ਹੋ ਜੂ। ਸਭ ਕੁਝ ਲੱਗਿਆ ਹੋਇਆ ਵੀਰੇ, ਰਜਿਸਟਰ ਲੱਗਿਆ ਸਾਡਾ, ਕਾਪੀ ਪੂਰੀ ਤੋਂ।
ਅੱਛਾ, ਸਾਰਾ ਰਿਕਾਰਡ ਬਹੁਤ ਵੀ ਡਿਮਾਂਡ ਕਰਦੇ ਸਾਨੂੰ ਰਿਕਾਰਡ ਵਾਲੇ ਜਾਨਵਰ ਚਾਹੀਦੇ ਆ, ਸੋ ਪ੍ਰੋਪਰ ਰਿਕਾਰਡ ਵਾਲੇ ਆਪਾਂ ਜਾਨਵਰ ਦਿਖਾ ਦੇ। ਕਹਿੰਦਾ ਮੈਂ ਨਾਗ ਜਦੋਂ ਜ਼ਿਆਦਾ ਹੋ ਜਾਂਦਾ ਵਿੱਚੋਂ ਦੋ ਤਿੰਨ ਆਪਾਂ ਸੇਲ ਕਰਦੇ ਰਹਿੰਦੇ ਆ ਹਨਾ
ਹਾਂ ਬਈ, ਹਾਂ ਬੱਸੀਆਂ ਨੇ ਸੂਣਾ ਸਾਰੀਆਂ ਨੇ ਵੀ ਜਗ੍ਹਾ ਸਾਡੇ ਕੋਲ ਘੱਟ ਜਾਂਦੀ ਆ, ਇੱਕ ਸਾਈਡ ਹੀ ਆ ਨਾ ਤਿਆਰ।
ਜੀ। ਬਾਕੀ ਮਗਰਾ ਹੀਫਰਾ ਵਗੈਰਾ ਆਪਣੇ ਤਿਆਰ ਹੋ ਜਾਂਦੀਆਂ ਹਨਾ
ਸਾਰੀਆਂ ਹਮਰ ਦੀਆਂ ਨੇ ਵੀਰੇ ਇੱਕ।
ਜੀ। ਕਹਿੰਦਾ ਵਾ ਪ੍ਰੋਪਰ ਰਿਕਾਰਡ ਲੈ ਕੇ ਕਿੰਨੇ ਸਾਲਾਂ ਦਾ ਕੰਮ ਆਪਣਾ ਇਹ?
ਹੁਣ ਚੌਥਾ ਸਾਲ ਹੋ ਸਟਾਰਟ ਵੀਰੇ ਹੁਣ।
ਅੱਛਾ, ਸੈੱਟ ਦੇ ਵਿੱਚ ਚੌਥਾ ਸਾਲ ਸਟਾਰਟ ਹੋ ਗਿਆ ਤੇ ਇਹਦਾ ਕਹਿੰਦਾ ਵਾ ਡੇਢ ਸਾਲ ਦੇ ਵਿੱਚ ਆਪਣਾ ਰਿਜ਼ਲਟ ਮਿਲਣ ਲੱਗ ਜਾਂਦਾ ਆਪਾਂ ਨੂੰ, ਪੌਣੇ ਦੋ ਸਾਲ ਦਾ ਹਨਾ
ਹਾਂ ਜੀ ਵੀਰੇ, ਹੁਣ ਆਪਦੀ ਬਰੀਡ ਆ ਗਈ ਤੀ ਵੀਰੇ ਦੋ ਸਾਲਾਂ ਬਾਅਦ।
ਜੀ। ਸੋ ਤਿੰਨ ਨਾਗ ਵੀਰ ਦੇ ਵਿਕਰੀ ਵਾਲੇ ਹਾਜ਼ਰ ਆ, ਪਿੰਡ ਖਿੱਲਰੀਆਂ, ਜ਼ਿਲ੍ਹਾ ਸੰਗਰੂਰ, ਮਸਤੂਆਣਾ ਸਾਹਿਬ ਦੇ ਨਜ਼ਦੀਕ ਆ ਗਿਆ। ਨੰਬਰ ਬੋਲਿਓ ਬਾਈ ਜੀ ਆਪਣਾ।
ਅਠਾਨਵੇਂ ਸੱਤ ਸੌ ਛਿਆਸੀ ਪਝੱਤਰ ਛੇ ਸੌ ਪੰਜਾਹ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।